ਇਹਦੇ ਪਰਿਵਾਰ ਨੇ 9 ਲੱਖ ਰੁਪਏ ਆਪਣੇ ਕੋਲੋਂ ਖਰਚ ਕੇ ਦੁਬਾਰਾ ਬਣਵਾਇਆ ਜਾਦਗਰੀ ਗੇਟ ਪਰਿਵਾਰ ਨੇ ਕਿਹਾ ਕਿ بار-बार ਪ੍ਰਸ਼ਾਸਨ ਨੂੰ ਅਪੀਲ ਕਰਨ ਤੇ ਵੀ ਸਰਕਾਰ ਨੇ ਨਹੀਂ ਕੀਤੀ ਕੋਈ ਸੁਣਵਾਈ ਸਰਕਾਰਾਂ ਦੇ ਵੱਲੋਂ ਸ਼ਹੀਦ ਉਹ ਜਵਾਨਾਂ ਨੂੰ ਲੈ ਕੇ ਵੱਡੇ-ਵੱਡੇ ਦਾਅਵੇ ਕੀਤੇ ਜਾਂਦੇ ਹਨ ਪਰ ਇਹ ਸਾਰੇ ਦਾਅਵੇ ਫੇਲ ਹੁੰਦੇ ਨਜ਼ਰ ਆ ਰਹੇ ਹਨ ਕਿਉਂਕਿ ਗੁਰਦਾਸਪੁਰ ਦੇ ਕਾਲਜ ਰੋਡ ਤੇ ਸ਼ਹੀਦ ਨਵਦੀਪ ਸਿੰਘ ਗੇਟ ਜਿਸ ਦੀ ਹਾਲਤ ਕਾਫੀ ਖਸਤਾ ਹੋ ਚੁਕੀ ਸੀ ਜਿਸ ਨੂੰ ਲੈ ਕੇ ਉਸਦੇ ਪਰਿਵਾਰ ਦੇ ਵੱਲੋਂ ਪ੍ਰਸ਼ਾਸਨ ਅਤੇ ਸਰਕਾਰ ਨੂੰ ਬਹੁਤ ਵਾਰ ਕਿਹਾ ਗਿਆ ਪਰ ਸਰਕਾਰ ਵੱਲੋਂ ਇਸ ਪਾਸੇ ਕੋਈ ਧਿਆਨ ਨਹੀਂ ਦਿੱਤਾ ਗਿਆ ਜਿਸ ਤੋਂ ਬਾਅਦ ਪਰਿਵਾਰ ਨੇ ਆਪਣੇ ਕੋਲੋਂ 9 ਲੱਖ ਰੁਪਏ ਖਰਚ ਕਰਕੇ ਇਸ ਗੇਟ ਦੀ ਮੁਰੰਮਤ ਕਰਵਾਈ ਅਤੇ ਅੱਜ ਗੇਟ ਦਾ ਉਦਘਾਟਨ ਵੀ ਸ਼ਹੀਦ ਦੇ ਮਾਤਾ ਪਿਤਾ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਹੀ ਕੀਤਾ ਗਿਆ ਇਸ ਸੰਬੰਧ ਵਿੱਚ ਜਾਣਕਾਰ ਜਿੰਦੇ ਸ਼ਹੀਦ ਦੇ ਪਿਤਾ ਜੋਗਿੰਦਰ ਸਿੰਘ ਅਤੇ ਉਸ ਦੀ ਮਾਤਾ ਜਿਤੁੰਦਰ ਕੋਰ ਨੇ ਕਿਹਾ ਕਿ ਸ਼ਹੀਦ ਲੈਫਟੀਨੈਂਟ ਨਮਦੀਪ ਸਿੰਘ ਦੀ ਪੋਸਟਿੰਗ 2011 ਵਿੱਚ ਜੰਮੂ ਕਸ਼ਮੀਰ ਦੇ ਗੁਰੇਜ ਸੈਕਟਰ ਵਿੱਚ ਹੋਈ ਸੀ ਜਿੱਥੇ 17 ਅੱਤਵਾਦੀਆਂ ਨਾਲ ਲੜਦੇ ਹੋਏ ਤੇਰਾ ਅੱਤਵਾਦੀਆਂ ਨੂੰ ਮਾਰਨ ਤੋਂ ਬਾਅਦ ਸ਼ਹਾਦਤ ਦਾ ਜੰਮ ਪੀਤਾ ਸੀ ਪਹਿਲਾਂ ਸਰਕਾਰ ਨੇ 게ਟ ਬਣਾਇਆ ਸੀ ਤੇ ਪਰ ਹੁਣ ਇਹਦੀ ਨਵੀਨੀਕਰਨ ਕਰਨ ਦੀ ਜ਼ਰੂਰਤ ਸੀ 게ਟ ਬਹੁਤ ਖਰਾਬ ਹੋ ਗਿਆ ਸੀ ਟੁੱਟ ਗਿਆ ਸੀ ਤੇ ਹੁਣ ਅਸੀਂ ਆਪਣੇ ਵੱਲੋਂ ਇਹ 게ਟ ਦਾ ਨਵੀਨੀਕਰਨ ਕੀਤਾ ਆ ਸਰਕਾਰ ਨੇ ਮਤਲਬ ਇਹਦੇ ਚ ਕੋਈ ਜਸਾ ਨਹੀਂ ਪਾਇਆ ਕੋਈ ਮਦਦ ਨਹੀਂ ਕੀਤੀ ਤੇ ਅਸੀਂ ਆਪਣੇ ਤੌਰ ਤੇ ਆਪਣੇ بیٹے ਦੇ ਘਰ ਦਾ ਤਿਆਰੀ ਕਰ ਲਈਏ ਕਿੰਨੇ ਪਰਸੈਂਟ ਲਾਇਆ ਆਪਣੇ ਕੋ ਇਹਦਾ ਤਾਂ 9 ਲੱਖ ਰੁਪਏ ਲੱਗਾ ਜੀ ਸਾਡਾ ਅੱਛਾ ਕਿ ਸਰਕਾਰਾਂ ਵੱਲੋਂ ਕੋਈ ਮਦਦ ਕਿਉਂ ਨਹੀਂ ਕੀਤੀ ਗਈ ਪਤਾ ਨਹੀਂ ਜੀ ਸਰਕਾਰਾਂ ਨੂੰ ਪ੍ਰਸ਼ਾਸਨ ਨੇ ਸਰਕਾਰਾਂ ਨੇ ਵਿੱਚ ਕੋਈ ਮਦਦ ਨਹੀਂ ਕੀਤੀ ਤੇ ਅਸੀਂ ਉਹਨਾਂ ਨੂੰ ਦੱਸਿਆ ਵੀ ਸੀ ਪਰ ਕਾफी ਦਿਨ ਹੋ ਗਏ ਸੋ ਉਹਨਾਂ ਨੂੰ ਕਹਿੰਦੇ ਆ ਤੇ ਹੁਣ ਗੇਟ ਦੀ ਹਾਲਤ ਖਸਤਾ ਹੁੰਦੀ ਜਾ ਰਹੀ ਸੀ ਤੇ ਇਸ ਕਰਕੇ ਫਿਰ ਅਸੀਂ ਆਪ ਹੀ ਇਹਦਾ ਸਾਰਾ ਖਰਚਾ ਕਰਕੇ ਗੇਟ ਦਾ ਨਵੀਨੀਕਰਨ ਕਰ ਲਿਆ ਸੀ ਆਪੇ ਤੂੰ ਘਾਟਣੀ ਤਾਂ ਅਜਾ ਹਾਂਜੀ ਆਪ ਹੀ ਉਹ ਘਾਟਣੀ ਦਿੱਤਾ ਅਸੀਂ ਆਰਮੀ ਅਫਸਰ ਬੁਲਾਏ ਸੀ ਤੇ ਇਹਨਾਂ ਨਰਾਜ਼ਗੀ ਹੈ ਪ੍ਰਸ਼ਾਸਨ ਨਾਲ ਵੀ ਕੋਈ ਗੱਲ ਨਹੀਂ ਜੀ ਪ੍ਰਸ਼ਾਸਨ ਨੇ ਸਾਡੀ ਕੋਈ ਮਦਦ ਨਹੀਂ ਕੀਤੀ ਇਸ ਕਰਕੇ ਸਾਨੂੰ ਉਹਨਾਂ ਨਾਲ ਥੋੜਾ ਜਿਹਾ ਗਿਲਾ ਵੀ ਹੈਗਾ ਆ ਤੇ ਕਾਲੋ ਜੇ ਕਾਲੋ ਜੇ 15 ਦਾਸੂਗਾ ਸ਼ਹੀਦਾਂ ਨੂੰ ਸਨਮਾਨ ਕੀਤਾ ਜਾ ਰਿਹਾ ਹੈ। ਤਸ਼ਹੀਦ ਦੇ ਵਿਹੜੇ ਦਾ ਗੇਟ ਆ ਬਣਾ ਜਾ ਰਿਹਾ। ਕੀ ਕਹਿ ਸਕਨੇ ਆ ਜੀ ਇਹ ਤੇ ਸਰਕਾਰਾਂ ਨੂੰ ਸੋਚਣਾ ਚਾਹੀਦਾ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਤੇ ਥੋੜਾ ਉਹਨਾਂ ਨੂੰ ਅੱਗੇ ਹੋ ਕੇ ਇਹਦਾ ਕੰਮਾਂ ਚੱਗੇ ਆਉਣਾ ਚਾਹੀਦਾ। ਸਾਰੇ ਸ਼ਹੀਦਾਂ ਦੇ ਜੋ-ਜੋ ਕੰਮ ਰਹਿੰਦੇ ਆ ਤੇ ਉਹ ਸਰਕਾਰ ਨੂੰ ਉਚੇਚੇ ਤੌਰ ਤੇ ਪਹਿਲਾਂ ਕਰਨੇ ਚਾਹੀਦੇ ਆ। ਪਰ ਮੈਨੂੰ ਲੱਗਦਾ ਉਹਦੇ ਵੱਲ ਕੋਈ ਜ਼ਿਆਦਾ ਧਿਆਨ ਨਹੀਂ ਦਿੱਤਾ ਜਾ ਰਿਹਾ ਸਾਬੇ। ਇਦਾਂ ਕਾਗਜ਼ਾਂ ਹੀ ਜੀ ਰਿਹਾ ਸਭ ਕੁਝ। ਵੀ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੀਦਾ? ਮੈਂ ਸਰਕਾਰ ਨੂੰ ਇਹ ਮੈਸੇਜ ਦੇਣਾ ਚਾਹੁੰਨੀ ਆ ਕਿ ਵੇਖੋ ਪਹਿਲਾਂ ਤੇ ਮੈਂ ਚਾਹੁੰਨੀ ਆ ਕਿ ਇਹ ਜਿਹੜੀ ਜੰਗ ਹੈ ਇਹ ਨਹੀਂ ਹੋਣੀ ਚਾਹੀਦੀ ਸਰਕਾਰ ਨੂੰ ਕੋਈ ਨਾ ਕੋਈ ਵੀ ਚਲਾਰਾ ਕੱਢ ਲੈਣਾ ਚਾਹੀਦਾ ਆ ਸਾਡੇ ਬੱਚੇ ਸ਼ਹੀਦ ਨਹੀਂ ਹੋਣੇ ਚਾਹੀਦੇ ਤਾਂ ਕਿ ਸਾਨੂੰ ਖੇਡ ਪੜਾਉਣ ਦੀ ਜ਼ਰੂਰਤ ਨਾ ਪਵੇ ਅਗਰ ਬੱਚੇ ਦੇਸ਼ ਦੀ ਸੇਵਾ ਕਰਦੇ ਆ ਦੇਸ਼ ਦੀ ਰਾਖੀ ਕਰਦੇ ਆ ਆਪਣੀ ਜਾਨਾਂ ਜਾਨਾਵਾਰ ਦਿੰਦੇ ਆ ਤੇ ਫਿਰ ਸਰਕਾਰ ਨੂੰ ਉਹਦੇ ਵੱਲ ਚੇਚੇ ਤੌਰ ਤੇ ਧਿਆਨ ਦੇਣਾ ਚਾਹੀਦਾ ਆ ਮੈਂ ਹੌਂਰੀ ਕੈਪਟਨ ਦਾ ਡਾਈਟ ਜੋਗਿੰਦਰ ਸਿੰਘ ਫਾਦਰ ਆਫ ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ ਸ਼ੋਕ ਚੱਕਰ ਇਹ ਜੋ ਗੇਟ ਹੈ 2014 ਵਿੱਚ ਬਣਿਆ ਸੀ ਤੇ ਤੇ ਕਿਪਨ ਹੁਣ 2025 ਹੋ ਚੁੱਕਿਆ ਹੈ 2023 ਵਿੱਚ ਇਸ ਦੀਆਂ ਜੋ ਟਾਈਲਾਂ ਸੀ ਉਹ ਗਿਰਨੀਆਂ ਸ਼ੁਰੂ ਹੋ ਗਈਆਂ ਸੀ ਬਹੁਤ ਖਸਾ ਹਾਲਤ ਹੋ ਚੁੱਕੀ ਹੈ ਮੈਂ ਪ੍ਰਸ਼ਾਸਨ ਨੂੰ ਰਿਟਰਨ ਵਿੱਚ ਇਹਦੀ ਇੱਕ ਐਪਲੀਕੇਸ਼ਨ ਦਿੱਤੀ ਸੀ ਕਿ ਇਸ ਗੇਟ ਦੀ ਮੁਰੰਮਤ ਕੀਤੀ ਜਾਏ ਔਰ ਨਾਲ ਇਨਫਾਰਮ ਕੀਤਾ ਸੀ ਕਾਪੀ ਟੂ ਨਗਰ ਕੌਂਸਲ ਗੁਰਦਾਸਪੁਰ ਨੂੰ ਲੇਕਿਨ 6-7 ਮਹੀਨੇ ਬੀਤਣ ਤੋਂ ਬਾਅਦ ਮੈਂ ਦੁਬਾਰਾ ਕੋਰਸਪੋਂਡੈਂਸ ਕੀਤਾ ਤੇ ਉਹਦੇ ਬਾਰੇ ਕੋਈ ਇਹਨਾਂ ਪ੍ਰਸ਼ਾਸਨ ਨੇ ਕੋਈ ਰਿਪਲਾਈ ਨਹੀਂ ਦਿੱਤਾ ਇਹ ਜੋ ਟਾਈਲੈਂਸ ਹੇਰ ਥੱਲੇ ਲੋਕਾਂ ਜਦੋਂ ਗੁਜ਼ਰਦੇ ਸੀ ਉਹਨਾਂ ਦੇ ਸਿਰਾਂ ਵਿੱਚ ਵੀ ਵੱਜ ਰਹੀਆਂ ਸੀ ਫਿਰ ਅਸੀਂ ਆਪੇ ਕੰਮ ਸ਼ੁਰੂ ਕੀਤਾ ਤਕਰੀਬਨ 3-4 ਮਹੀਨੇ ਤੋਂ ਕੰਪਲੀਟ ਹੋਣ ਤੋਂ ਬਾਅਦ ਇਹਦੇ ਤੇ ਤਕਰੀਬਨ ਸਾਰਾ ਗੇਟ ਕੰਪਲੀਟ ਹੋਇਆ ਤੇ 9 ਲੱਖ ਰੁਪਏ ਅਸੀਂ ਆਪਣੀ ਜੇਬ ਚੋਂ ਖਰਚ ਕੀਤਾ। ਬਾਕੀ ਜੀ ਬੇਟਾ 2011 ਵਿੱਚ ਇਸ ਦੀ ਕਸਮਪਰੇਟ ਹੋਈ ਸੀ ਅਫਸਰ ਟ੍ਰੇਨਿੰਗ ਅਕੈਡਮੀ ਚੰਨਈ ਤੋਂ। ਦਨ ਇਸ ਦੀ ਪੋਸਟਿੰਗ ਹੋ ਗਈ ਲਾਈਨ ਆਫ ਕੰਟਰੋਲ ਗੁਰੇ ਸੈਕਟਰ ਵਿੱਚ 15 ਨੰਬਰ ਅਠਾ ਲਾਈਨ ਦੇ ਨਾਲ। ਉੱਥੇ 5 ਮਹੀਨੇ ਦੀ ਨੌਕਰੀ ਤੋਂ ਬਾਅਦ 20 ਅਗਸਤ 2011 ਨੂੰ ਇਹਦਾ ਅਤਵਾਦੀ ਨਾਲ ਮੁਕਾਬਲਾ ਹੋ ਗਿਆ ਜੋ ਕਿ ਇਸ ਤਰ੍ਹਾਂ ਅਤਵਾਦੀ ਸਨ। ਉਹਨਾਂ ਵਿੱਚੋਂ 13 ਹਤਵਾਦਿਆਂ ਨੂੰ ਮਾਰ ਕੇ ਇੱਕ ਆਪਣੇ ਸਾਥੀ ਨੂੰ ਬਚਾਉਂਦੇ ਹੋਏ ਸ਼ਹਾਦਤ ਦਾ ਜਾਮਕ। ਇਹ ਤੁਹਾਨੂੰ ਉਹਦਾ ਡਰਾਪ ਕਰਨਾ ਬਾਰੇ ਕੋਹ ਪੈਸੇ ਲਾਏ ਕੀ ਗੱਲ ਸਰ। ਦੇਖੋ ਗੱਲ ਇਸ ਤਰ੍ਹਾਂ ਹੈ ਜਦੋਂ ਸਰਕਾਰਾਂ ਸੁਣਦੀਆਂ ਨਹੀਂ ਹਨ। ਸਾਨੂੰ ਤਾਂ ਸਾਡਾ ਬੇਟਾ ਨੇ ਬਹਾਦਰੀ ਕੀਤੀ ਹੈ। ਉਸੇ ਗੇਟ ਵੀ ਬਣਿਆ ਹੈ। ਲੇਕਿਨ ਉਸ ਦੀ ਖਸਤਾ ਹਾਲਤ 'ਚ ਸਾਨੂੰ ਦੁੱਖ ਸੀ। ਅਸੀਂ ਆਪਣੇ ਪੈਸੇ ਨਾਲ ਕੰਪਲੀਟ ਕੀਤਾ। ਸਾਨੂੰ ਅਸੀਂ ਆਪਣੇ ਪੈਸੇ ਨਾਲ ਕੰਪਲੀਟ ਕੀਤਾ ਤਾਂ ਕਿ ਸਾਡੇ ਜੋ ਬੇਟੇ ਦੀ ਯਾਦਗਾਰ ਬਣੀ ਹੈ ਉਸ ਦੀ ਕੋਈ ਬੇਇੱਜ਼ਤੀ ਨਾ ਹੋਏ ਮੇਹਦੇ ਸਮਝਦਾ ਇਨਸਲਟ ਨਾ ਹੋਏ ਅਸੀਂ ਇਸ ਨੂੰ ਕੰਪਲੀਟ ਕਰ ਦਿੱਤਾ ਇਹ ਸਾਡੀ ਇੱਛਾ ਸੀ ਅਗਰ ਸਰਕਾਰਾ ਨਹੀਂ ਕਰਦੇ ਤਾਂ ਕੋਈ ਗੱਲ ਨਹੀਂ ਪ੍ਰਸ਼ਾਸਨ ਵਾਲੋਂ ਕੋ ਸਹਿਯੋਗ ਨਹੀਂ ਮਿਲਿਆ ਨਹੀਂ ਕੋਈ ਸਾਨੂੰ ਮਦਦ ਨਹੀਂ ਕੀਤੀ ਸਰ ਜੁਕੇ ਉਨ੍ਹਾਂ ਦੀ ਸ਼ਹਾਦਤ ਤੇ ਜੋ ਸ਼ਹੀਦ ਹੋ ਗਏ ہماری ਹਿਫਾਜ਼ਤ ਮੇਂ ਸ਼ੋਰੇ ਤਿਆਗ ਬ ਬਲੀਦਾਨ ਬ ਬਹਾਦਰੀ ਦਾ ਦੂਸਰਾ ਨਾਮ ਸ਼ਹੀਦ ਲੈਫਟੀਨ ਅਭਦੀਪ ਸਿੰਘ ਅਸ਼ੋਕ ਚੱਕਰਾ ਜਿਸ ਨੇ 20 ਅਗਸਤ ਸਾਲ 2011 ਕੋ ਜੰਮੂ ਕਸ਼ਮੀਰ ਕੇ ਬਾਂਦੇਵੋ ਡਿਸਟ੍ਰਿਕਟ ਮੇਂ ਗੁਰੇ ਸੈਕਟਰ ਮੇਂ 13 हिदायन तंखियों को मारकर अपना बलिदान दिया था जिनकी शहादत पर सरकार ने मरणों प्रांतों ने अशोक चक्कर से सम्मानित किया था शहादत के दो तीन साल लगातार प्रयास करने के बाद सरकार ने ये साढ़े चार लाख रुपए खर्च करके गेट बनाया जिसमें उस वक्त भी परिवार ने खुद पैसे इसमें डाले थे धीरे धीरे जो गेट की हालत थी वो खस्ता होती रही टाइलें गिरनी शुरू हो गई जो राहगीर थे उनके सिर पर टाइलें गिरनी दुकानदारों ने कट्ठे होकर से बात की कि अगर किसी को ज़्यादा चोट लगे तो मुश्किल हो जाएगी परिवार ने सरकार के साथ प्रशासन के साथ राइट अप किया लिखित रूप से दिया कि इसकी रेनोवेशन की जाए लेकिन जब कोई रिस्पॉन्स नहीं मिला छः महीने के बाद आप परिवार ने अपने जेब में से नौ लाख रुपए खर्च करके गेट का नवीनीकरण किया है जो अलमोनी की प्लेट्स लगी हैं आप गोल्डन के डिजर्ट लगे हुए हैं तो ये देश का दुर्भाग्य कि आज शहीद परिवारों को खुद अपनी जेब से पैसा खर्च के खर्च करके अपने लाडलों की शहादत की गरिमा को बाहर रखना पड़ रहा है जो काम सरकारों को करने चाहिए वो आज परिवारों को करने पड़ रहे हैं हम क्या तो देते हैं कि शहीद देश का सरमाया है जो देश जो कौमें शहीदों को भूल जाती हैं वो खत्म हो जाती हैं ये बातें सिर्फ छब्बीस जनवरी और पंद्रह अगस्त को सुनने में मिलती हैं सर साल में दो बार हम बड़ी देशभक्ति दिखाते हैं लेकिन मेरी आपके माध्यम से बेनती है कि शहीदों को साल में दो बार नहीं हर सांस के साथ याद करना चाहिए जिन्होंने हमारे आने वाले कल के लिए अपना आज कुर्बान कर दिया आप देखिए आज शहीद की माता जितेंद्र कौर की आंखें नम थी आज उन्होंने अपने कर कमलों से फौजी अधिकारियों को सैनिकों को साथ लेकर इस गेट का जो विधिवत रूप से उद्घाटन किया है मन में टीस है एक दर्द है एक तड़प है कि जो कम सरकारों को करनी चाहिए आज परिवारों को करना पड़ रहे हैं वायदे बड़े किए जाते हैं शहीद के अंतिम संस्कार पर और अंतिम अरदास पर शहीद के घर मेला लगता है उसके बाद कोई नहीं पूछता सर्व शहीद सैनिक परिवार सुरक्षा परिषद पिछले ढाई वर्षों से जितनी हमारी हैसियत है परिवारों का दुख मिलकर बांट रहे हैं सर मेरी सरकारों से अपील है कि जो शहीदों की याद में ये स्मारक नहीं जो भी स्मारक बने हैं उनकी सुध ले क्योंकि ये स्मारकों के साथ परिवारों की भावनाएं जुड़ी होती हैं ये स्मारक देश की भावी के लिए भावी पीढ़ी के लिए रोड मार्डल का काम करते हैं सो एक बार फिर मैं शहीद लेफ्टिनेंट अजीत सिंह के माता पिता को वंदन करता हूँ नमन करता हूँ और उनके इस जज्बे को मैं दिल से सल्यूट करता हूँ जिन्होंने अपनी जेब से पैसा खर्च कर अपने लालले की शहादत को जिंदा रखा